ਸ਼ੁਕਰੀਆ ਡਾਕਟਰ ਸਾਹਿਬ, ਅ, ਬਹੁਤ ਹੀ ਵਧੀਆ ਸ਼ਬਦਾਂ ਦੇ ਵਿੱਚ ਉਹਨਾਂ ਨੇ ਸ਼ਰਧਾਂਜਲੀ ਦਿੱਤੀ ਡਾਕਟਰ ਸਾਹਿਬ ਨੇ ਆਪਣੀ। ਇਹਨਾਂ ਨੇ ਬਿਲਕੁਲ ਠੀਕ ਕਿਹਾ, ਭਨੋਟ ਸਾਹਿਬ ਨੂੰ ਕੋਈ ਮੰਦਾ ਬੋਲ ਦੇਵੇ, ਉਹਨਾਂ ਬਾਰੇ ਕੋਈ ਨੈਗੇਟਿਵਿਟੀ ਕੋਈ ਫੈਲਾਈ ਜਾਵੇ, ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਉਹਨਾਂ ਨੂੰ ਅ, ਜੇ ਕਿਤੇ ਕਹਿਣਾ ਕਿ ਫਲਾਣੇ ਨੇ ਫਲਾਣੇ ਟਾਈਮ ਤੁਹਾਡੇ ਬਾਰੇ ਇੱਦਾਂ ਕਿਹਾ ਸੀਗਾ, ਤੇ ਉਹਨਾਂ ਕਹਿਣਾ ਛੱਡ, ਜੋ ਹੋਇਆ ਉਹ ਜਾਣ ਦਿਓ। ਉਹਨਾਂ ਦਾ ਅਕਸਰ ਇਹ ਅ, ਕਥਨ ਹੁੰਦਾ ਸੀ ਕਿ ਉਸੇ ਬਾਰੇ ਹੀ ਲੋਕ ਗੱਲਾਂ ਕਰਦੇ ਨੇ ਜਿਹਦੇ ਤੋਂ ਥੋੜ੍ਹੇ ਡਰਦੇ ਹੋਣ ਅੰਦਰੋਂ, ਜਿਹਦੇ ਤੋਂ ਕੋਈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਫਿਕਰ ਹੋਵੇ, ਕਿਸੇ ਤਰ੍ਹਾਂ ਦਾ ਡਰ ਹੋਵੇ, ਉਹਦੇ ਬਾਰੇ ਹੀ ਨੈਗੇਟਿਵ ਗੱਲਾਂ ਕਰਦੇ ਨੇ। ਸੋ ਉਹਨਾਂ ਦਾ ਇਹ ਇਸੇ ਬਾਰੇ ਇੱਕ ਸ਼ੇਅਰ ਸੀ, ਕਹਿੰਦੇ ਬੀਤੇ ਬਾਰੇ ਨਾ ਸੋਚਦੇ ਰਹਿਣਾ, ਬੀਤੇ ਬਾਰੇ ਨਾ ਸੋਚਦੇ ਰਹਿਣਾ, ਖੰਡਰਾਂ ਚੋਂ ਜ਼ਿੰਦਗੀ ਨਹੀਂ ਮਿਲਦੀ। ਸੋ
ਸੋ ਗ਼ਜ਼ਲ ਮੰਚ ਸਰੀ ਵੱਲੋਂ ਇੱਕ ਸਮਾਗਮ ਰੱਖਿਆ ਗਿਆ ਗ਼ਜ਼ਲ ਗੋ ਦੇ ਪਿਤਾਮਾ ਕ੍ਰਿਸ਼ਨ ਭਨੋਟ ਜੀ ਦੀ ਯਾਦ ਵਿੱਚ, ਜੋ ਫਰਵਰੀ ਮਹੀਨੇ 'ਚ ਸਾਨੂੰ ਵਿਛੜ ਚੁੱਕੇ ਸਨ ਸਾਡੇ ਤੋਂ ਹਮੇਸ਼ਾ ਲਈ। ਸੋ ਉਹਨਾਂ ਦੇ ਪਰਿਵਾਰ ਦੀ ਦੁੱਖ ਦੀ ਘੜੀ ਵਿੱਚ ਇਹ ਢਾਰਸ ਬਣਾਈ ਜਾ ਰਹੀ ਉਹਨਾਂ ਦੇ ਪਰਿਵਾਰ ਨੂੰ। ਸੋ ਅੱਜ ਇੱਕ ਉਹਨਾਂ ਦੀਆਂ ਗਜ਼ਲਾਂ ਤੇ ਤੇ ਉਹਨਾਂ ਦੀ ਜ਼ਿੰਦਗੀ ਤੇ ਇੱਕ ਸਮਾਗਮ ਰੱਖਿਆ ਗਿਆ ਤੇ ਸੁਣੋ ਇਹ ਵਿਚਾਰ ਵੱਖ-ਵੱਖ
ਕਿ ਉਹਨਾਂ ਨੇ ਸਾਨੂੰ ਕਿੰਨਾ ਕੁਛ ਦਿੱਤਾ, ਸਮਾਜ ਨੂੰ ਕਿੰਨਾ ਕੁਛ ਦਿੱਤਾ। ਤੇ ਮੈਨੂੰ ਲੱਗਦਾ ਕਿ ਉਹਨਾਂ ਅ, ਉਹਨਾਂ ਬਾਰੇ ਕਿਹਾ ਜਾਵੇ ਤਾਂ ਉਹਨਾਂ ਨੂੰ ਸਿਰਫ ਦੇਣਾ ਹੀ ਆਉਂਦਾ ਸੀ।
ਕਵੀ ਜਨਾਂ ਦੇ।
ਉਹਨਾਂ ਨੇ ਕਦੀ ਕਿਸੇ ਕੋਲੋਂ ਕੁਛ ਮੰਗਿਆ ਨਹੀਂ। ਅ, ਆਪਣੀ ਕਿਰਤ ਕਰਨ ਵਾਲੇ ਉਹ ਇਨਸਾਨ ਸੀਗੇ। ਉਹਨਾਂ ਨੇ ਕਦੀ ਕਿਸੇ ਵੱਲ ਝਾਕਾ ਨਹੀਂ ਰੱਖੀ, ਅ, ਦਿੱਤਾ ਹੀ ਦਿੱਤਾ। ਤੇ ਹੁਣ ਜਿਹੜੇ ਇੱਕ ਦੋ ਸਾਡੇ ਬਹੁਤ ਹੀ ਮੁਅੱਜ਼ਜ਼ ਹਸਤੀਆਂ ਨੇ, ਉਹਨਾਂ ਨੇ ਚਲੇ ਜਾਣਾ, ਮੈਂ ਚਾਹੁੰਦਾ ਕਿ ਉਹਨਾਂ ਨੂੰ ਪਹਿਲੋਂ ਟਾਈਮ ਦਈਏ ਤੇ ਸਾਰਿਆਂ ਤੋਂ ਪਹਿਲਾਂ ਡਾਕਟਰ ਪ੍ਰਿਥੀਪਾਲ ਸੋਹੀ ਹੋਰੀਂ ਆ ਕੇ ਕੁਛ ਬੋਲਣ।
ਵਿਸ਼ੇਸ਼ ਟਾਈਮ ਦੇਣ ਦੇ ਲਈ। ਸਭ ਤੋਂ ਪਹਿਲੀ ਗੱਲ ਤਾਂ ਇਹਨਾਂ ਨੇ ਬਹੁਤ ਸਾਰੇ ਸਾਹਿਤਕਾਰਾਂ ਦੇ ਨਾਮ ਲਏ ਨੇ ਸੁਰਜੀਤ ਪਾਤਰ ਤੋਂ ਹੁਣ ਤੱਕ। ਸਾਨੂੰ ਸਾਰਿਆਂ ਲਈ ਬਹੁਤ ਅਫਸੋਸ ਹੈ। ਸਾਹਿਤਕਾਰ ਨਹੀਂ ਜਾਣੇ ਚਾਹੀਦੇ, ਕਿਉਂਕਿ ਸਮਾਜ ਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਦੇਣ ਹੁੰਦੀ ਹੈ, ਪਰ ਰੋਕਿਆ ਵੀ ਨਹੀਂ ਜਾ ਸਕਦਾ। ਇਹ ਵੀ ਇੱਕ ਕੁਦਰਤ ਦਾ ਨਿਯਮ ਹੈ। ਉਸੇ ਨਿਯਮ ਦੇ ਅਧੀਨ ਹੀ ਸਾਰੇ ਜਾ ਰਹੇ ਨੇ। ਕੋਈ ਘੱਟ ਉਮਰ 'ਚ ਚਲਿਆ ਜਾਂਦਾ ਹੈ ਤੇ ਕੋਈ ਵੱਧ ਉਮਰ 'ਚ ਚਲਿਆ ਜਾਂਦਾ ਹੈ, ਪਰ ਉਹਨਾਂ ਦੀ ਦੇਣ, ਜਿਵੇਂ ਰਾਜ ਨੇ ਕਿਹਾ, ਆਪਾਂ ਸਿਰਫ ਭਨੋਟ ਸਾਹਿਬ ਦੀ ਦੇਣ ਦੇ ਬਾਰੇ ਕੁਝ ਗੱਲਾਂ ਕਰੀਏ। ਭਨੋਟ ਸਾਹਿਬ ਦੀ ਸਮਾਜ ਨੂੰ ਬਹੁਤ ਦੇਣ ਸੀ, ਇਸੇ ਕਰਕੇ ਆਪਾਂ ਇੱਥੇ ਬੈਠੇ ਹਾਂ। ਕਿੰਨੇ ਕੁ ਲੋਕ ਨੇ ਜਿਨ੍ਹਾਂ ਨੂੰ ਪਰਿਵਾਰਾਂ ਤੋਂ ਬਾਹਰ ਵੱਖਰੇ ਤੌਰ ਤੇ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ ਨੇ? ਬਹੁਤ ਘੱਟ ਹੁੰਦੇ ਨੇ। ਉਹਨਾਂ ਘੱਟ ਵਿਅਕਤੀਆਂ ਵਿੱਚ ਹੀ ਕ੍ਰਿਸ਼ਨ ਭਨੋਟ ਜੀ ਵੀ ਸਨ, ਬਹੁਤ ਘੱਟ ਦੇ ਵਿੱਚ।
ਉਹੀ ਜਿਨ੍ਹਾਂ ਨੂੰ ਪਰਿਵਾਰ ਤੋਂ ਬਾਹਰ ਅੱਜ ਅਸੀਂ ਇੱਥੇ ਸ਼ਰਧਾਂਜਲੀ ਦੇ ਰਹੇ ਹਾਂ। ਇਸ ਕਰਕੇ ਇੱਕ ਤਾਂ ਇਹ ਉਹਨਾਂ ਦੀ ਵੱਡੀ ਦੇਣ ਮੈਂ ਮਹਿਸੂਸ ਕਰਦਾ। ਦੂਜਾ, ਉਹਨਾਂ ਤੋਂ ਸਿੱਖਿਆ ਕੀ ਜਾ ਸਕਦਾ ਹੈ? ਕੋਈ ਵੀ ਜਦੋਂ ਸ਼ਖਸੀਅਤ ਚਲੀ ਜਾਂਦੀ ਹੈ, ਉਹ ਤੋਂ ਅਸੀਂ ਕੀ ਸਿੱਖ ਸਕਦੇ ਹਾਂ? ਸਿੱਖ ਸਕਦੇ ਹਾਂ ਅਸੀਂ ਉਹਨਾਂ ਤੋਂ ਨਰਮੀ, ਸਹਿਣਸ਼ੀਲਤਾ, ਕੋਈ ਵਿਵਾਦ ਨਹੀਂ, ਕੋਈ ਵਿਵਾਦਗ੍ਰਸਤ ਗੱਲ ਨਹੀਂ ਕਹਿਣੀ, ਕਿਸੇ ਨਾਲ ਕੋਈ ਝਗੜਾ ਨਹੀਂ, ਕੋਈ ਲੜਾਈ ਨਹੀਂ। ਜੇ ਕਿਸੇ ਨੇ ਗਰਮ ਬੋਲ ਵੀ ਦਿੱਤਾ, ਬੋਲਿਆ ਉਹਨਾਂ ਨੂੰ ਕੁਝ ਬੰਦਿਆਂ ਨੇ ਮੇਰੇ ਸਾਹਮਣੇ ਵੀ ਬੋਲਿਆ, ਪਰ ਬੋਲਦੇ ਨਹੀਂ ਸੀ ਅੱਗੋਂ, ਚੁੱਪ ਕਰ ਜਾਂਦੇ ਸੀ। ਇਹਦਾ ਭਾਵ ਇਹ ਕੁਝ ਉਹਨਾਂ ਤੋਂ ਸਿੱਖਣ ਵਾਲੀਆਂ ਗੱਲਾਂ ਨੇ ਕਿ ਕੋਈ ਕੀ ਬੋਲਦਾ ਹੈ, ਕੋਈ ਕੀ ਕਹਿੰਦਾ ਹੈ, ਕੋਈ ਕੀ ਆਲੋਚਨਾ ਕਰਦਾ ਹੈ, ਉਹਨੂੰ ਬੋਦਰ ਨਹੀਂ ਸੀ ਕਰਦੇ ਤੇ ਨਹੀਂ ਵੀ ਕਰਨਾ ਚਾਹੀਦਾ। ਤੁਸੀਂ ਆਪਣੀ ਚਾਲ ਚੱਲੀ ਚੱਲੋ, ਇਹੀ ਸ਼ਾਇਦ ਜ਼ਿੰਦਗੀ ਹੈ। ਟੋਲਸਟਾਏ ਸਾਰੀ ਉਮਰ ਲੱਭਦਾ ਰਿਹਾ ਕਿ ਜ਼ਿੰਦਗੀ ਦਾ ਮੰਤਵ ਕੀ ਹੈ। ਆਖਰ ਨੂੰ ਇਸੇ ਸਟੇਜ ਤੇ ਪਹੁੰਚਿਆ ਸੀ ਕਿ ਨਹੀਂ, ਜ਼ਿੰਦਗੀ ਜਿਉਣ ਦਾ ਨਾਂ ਹੈ, ਵਿਚਾਰਨ ਜਾਂ ਸੋਚਣ ਦਾ ਨਾਂ ਨਹੀਂ ਹੈ। ਚੱਲੀ ਚੱਲੋ, ਚੱਲੀ ਚੱਲੋ, ਜੋ ਤੁਹਾਡੇ ਮਨ ਦੇ ਵਿੱਚ ਹੈ ਉਹਦੀ ਪੂਰਤੀ ਕਰੀ ਚੱਲੋ, ਇਹੀ ਸ਼ਾਇਦ ਜ਼ਿੰਦਗੀ ਹੈ। ਪੋਇਟ ਕਹੇ ਜੇ ਸੀ, ਉਹ ਮੈਂ ਬਹੁਤਾ ਉਹਦੇ ਬਾਰੇ ਨਹੀਂ ਕਹੂੰਗਾ ਕਿਉਂਕਿ ਇੱਥੇ ਸਾਰੇ ਹੀ ਸਾਹਿਤਕਾਰ ਤੇ ਪੋਇਟ ਬੈਠੇ ਨੇ, ਉਹਦੀਆਂ ਗੱਲਾਂ ਕਰ ਲੈਣਗੇ। ਇਨਸਾਨ ਕਹੇ ਜੇ ਸੀ, ਜਿਹਦੇ ਤੋਂ ਅਸੀਂ ਸਿੱਖ ਸਕਦੇ ਹਾਂ, ਉਹ ਮੈਂ ਤੁਹਾਡੇ ਨਾਲ ਕਰ ਰਿਹਾ। ਉਹ ਟੀਚਰ ਬਹੁਤ ਅੱਛੇ ਸੀ, ਸਿਖਾਉਂਦੇ ਬਹੁਤ ਸੀ, ਜੇ ਉਹ ਵੀ ਉਹਨਾਂ ਨੂੰ ਗਿਆਨ ਸੀ ਵੰਡਦੇ ਬਹੁਤ ਸੀ। ਸਮਾਜ ਦੇ ਵਿੱਚ ਬਹੁਤ ਘੱਟ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਕੋਲੇ ਗਿਆਨ ਹੁੰਦਾ ਹੈ ਪਰ ਉਹ ਵੰਡਦੇ ਨਹੀਂ। ਬਹੁਤ ਘੱਟ ਨੇ ਜਿਹੜੇ ਵੰਡਦੇ ਨੇ। ਜਿਹੜੇ ਵੰਡਦੇ ਨੇ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਸੋ ਭਨੋਟ ਸਾਹਿਬ ਉਹਨਾਂ ਵਿੱਚੋਂ ਇੱਕ ਨੇ, ਇਸੇ ਕਰਕੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਪਰ ਜਿਵੇਂ ਜਦੋਂ ਸਾਰਾ ਸਮਾਗਮ ਖਤਮ ਹੋ ਗਿਆ, ਬਾਅਦ ਦੇ ਵਿੱਚ ਇੱਕ ਕਾਗਜ਼ ਤੇ ਲਿਖ ਕੇ ਉਹਨਾਂ ਨੇ ਦਿੱਤਾ ਵੀ ਇਹ ਸ਼ੇਅਰ ਦੇ ਸ਼ਬਦ ਜੇ ਇਸ ਤਰ੍ਹਾਂ ਨਾਲ ਬੋਲੇ ਜਾਣ ਤਾਂ ਇਹ ਜ਼ਿਆਦਾ ਬਿਹਤਰ ਹੋਵੇਗਾ ਇਕੱਲਿਆਂ ਨੂੰ। ਸੋ ਇਹ ਇੱਕ ਬੜੱਤਣ ਸੀ। ਜਦੋਂ ਕੋਈ ਦੋਸਤ ਅਸੀਂ ਕਹਿੰਦੇ ਹਾਂ ਦੁਨੀਆ ਦੇ ਵਿੱਚ ਤੁਹਾਡੀ ਸ਼ਲਾਘਾ ਕਰਦਾ ਹੈ, ਇਕੱਲੇ ਜਦੋਂ ਮਿਲਦੇ ਆ ਤੁਹਾਡੀ ਆਲੋਚਨਾ ਕਰਦਾ ਜਾਂ ਤੁਹਾਨੂੰ ਕੁਝ ਸਮਝਾਉਂਦਾ ਹੈ, ਅਸਲੀ ਦੋਸਤ ਉਹੀ ਹੁੰਦਾ ਹੈ। ਸੋ ਕ੍ਰਿਸ਼ਨ ਭਨੋਟ ਜੀ ਚਲੇ ਗਏ, ਬਹੁਤ ਅਫਸੋਸ ਹੈ। ਬਹੁਤ ਕੁਝ ਹਾਲੇ ਉਹਨਾਂ ਨੇ ਹੋਰ ਦੇਣਾ ਸੀ ਸਮਾਜ ਨੂੰ। ਕਿੰਨੇ ਹੀ ਗਜ਼ਲ ਉਹਨਾਂ ਨੇ ਪੈਦਾ ਕਰਤੇ ਸਰੀ ਦੇ ਵਿੱਚ, ਭਨੋਟ ਘਰਾਣਾ ਪੈਦਾ ਹੋ ਗਿਆ। ਇਹ ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਉਹਨਾਂ ਦੀ ਨਰਮੀ, ਹਲੀਮੀ, ਆਲੋਚਨਾ ਨਾ ਕਰਨੀ, ਕਿਸੇ ਨੂੰ ਮੰਦਾ ਨਾ ਬੋਲਣਾ, ਸ਼ਾਇਦ ਇਸੇ ਕਰਕੇ ਅਸੀਂ ਉਹਨਾਂ ਨੂੰ ਯਾਦ।
ਮਿਹਰਬਾਨੀ। ਇਸ ਤੋਂ ਪਹਿਲਾਂ ਕਿ ਮੈਂ ਭੁੱਲ ਜਾਵਾਂ, ਜਾਣ ਵਾਲੇ ਨਾਵਾਂ ਦੇ ਵਿੱਚ ਦੋ ਨਾਂ ਹੋਰ ਐਡ ਕਰ ਲਓ। ਮਨ ਪਾਕਿਸਤਾਨ ਤੋਂ ਮਨਜ਼ੂਰ ਆਜ਼ਾਦ ਜੀ ਤੇ ਸਾਡੇ ਆਪਣੇ ਹਰਜੀਤ ਦੌਧਰੀਆ ਜੀ, ਉਹ ਵੀ ਪਿਛਲੇ ਦਿਨਾਂ 'ਚ ਸਾਡੇ ਕੋਲੋਂ ਗਏ ਨੇ।
ਆਮ ਤੌਰ 'ਤੇ ਇੱਥੋਂ ਦੇ ਜਿਹੜੇ ਜ਼ਿਆਦਾ ਲੇਖਕ ਨੇ, ਉਹਨਾਂ ਨੂੰ ਮੈਂ ਵਿਅਕਤੀਗਤ ਤੌਰ 'ਤੇ ਪਹਿਲਾਂ ਜਾਣਨ ਲੱਗਿਆ ਅਤੇ ਉਹਨਾਂ ਦੀ ਲੇਖਣੀ ਨੂੰ ਬਾਅਦ 'ਚ ਜਾਣਿਆ। ਕੁਝ ਕੁ ਸੱਜਣ ਨੇ ਜਿਨ੍ਹਾਂ ਦੀ ਲੇਖਣੀ ਦੀ ਖੁਸ਼ਬੂ ਪਹਿਲਾਂ ਮਾਣੀ ਅਤੇ ਵਿਅਕਤੀਗਤ ਤੌਰ 'ਤੇ ਉਹਨਾਂ ਨੂੰ ਬਾਅਦ ਦੇ ਵਿੱਚ ਮਿਲੇ। ਉਹਨਾਂ ਦੇ ਵਿੱਚ ਸਾਡੇ ਮਾਨਯੋਗ ਡਾਕਟਰ ਸਾਧੂ ਸਿੰਘ ਬੈਠੇ ਆ ਅਤੇ ਸਾਡੇ ਉਹਨਾਂ ਦੇ ਵਿੱਚ ਹੀ ਕ੍ਰਿਸ਼ਨ ਭਨੋਟ ਜੀ ਦਾ ਨਾਮ ਆਉਂਦਾ ਹੈਗਾ। ਮੈਨੂੰ ਯਾਦ ਆ, ਰਾਮਪੁਰ ਸਾਹਿਤ ਸਭਾ ਦੇ ਵਿੱਚ ਬੜੇ ਸਰਗਰਮ ਰਹੇ ਨੇ। ਤਕਰੀਬਨ ਜਿੰਨਾ ਸਮਾਂ ਉੱਥੇ ਰਹੇ ਨੇ, ਜਦੋਂ ਵੀ ਇਹਨਾਂ ਨੂੰ ਵਿਹਲ ਹੁੰਦਾ ਸੀ ਤਾਂ ਉਹ ਉੱਥੋਂ ਦੀਆਂ ਸਾਹਿਤ ਸਭਾਵਾਂ ਦੀਆਂ ਮੀਟਿੰਗਾਂ ਦੇ ਵਿੱਚ ਇਹ ਜਾਂਦੇ ਸੀ, ਕਿਉਂਕਿ ਮੈਨੂੰ ਪਤਾ ਜਿਹੜੀ ਰਾਮਪੁਰ ਸਾਹਿਤ ਸਭਾ ਦੇ ਵਿੱਚ ਜਿਹੜਾ ਲੇਖਕ ਉਹਦੇ ਵਿੱਚ ਬਚ ਕੇ ਆ ਗਿਆ, ਜਿਹਨੇ ਆਪਣੇ ਆਪ ਨੂੰ ਸਾਂਭ ਲਿਆ ਉਹਦੇ ਵਿੱਚ ਜਾ ਕੇ, ਉਹ ਸੱਚੀ ਮੁੱਚੀ ਲੇਖਕ ਬਣ ਜਾਂਦਾ ਸੀ। ਕਿਉਂਕਿ ਉੱਥੇ ਲੇਖਕ, ਜਿਸ ਤਰ੍ਹਾਂ ਹੁਣ ਗੱਲ ਹੋਈ ਹੈ, ਗੱਲ ਵਿਅਕਤੀਤਵ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਲਿਖਤ ਦੀ। ਭਨੋਟ ਸਾਹਿਬ।
ਤੇ ਲਿਖਾਰੀ ਵੀ ਨਹੀਂ ਆ, ਲੇਕਿਨ ਫੇਰ ਵੀ ਇੰਨਾ ਲਗਾਵ। ਮੇਨ ਰੀਜ਼ਨ ਇਹ ਸੀ ਕਿ ਉਹਨਾਂ ਦੀ ਸਾਹਿਤ ਸਭਾ ਤੋਂ ਮੈਂ ਲਿਟਰੇਰੀ ਗਰੁੱਪਸ ਵਿੱਚ ਆਉਣਾ ਸ਼ੁਰੂ ਕੀਤਾ ਸੀਗਾ ਅੱਜ ਤੋਂ ਸੋਲਾਂ ਸਤਾਰਾਂ ਸਾਲ ਪਹਿਲੇ। ਔਰ ਉਸ ਤੋਂ ਵੀ ਖਾਸ ਗੱਲ ਇਹ ਕਿ ਮੈਨੂੰ ਸਕੂਲ ਟਾਈਮ ਤੋਂ ਗਾਣ ਦਾ ਬਹੁਤ ਸ਼ੌਕ ਸੀਗਾ, ਪਰ ਬਾਥਰੂਮ ਸਿੰਗਰ ਸੀ ਮੈਂ, ਗਾਉਂਦੀ ਨਹੀਂ ਹੁੰਦੀ ਸੀ ਕਿਸੇ ਅੱਗੇ, ਬਹੁਤ ਡਰਦੀ ਸੀ। ਤੇ ਸਾਰਾ ਕ੍ਰੈਡਿਟ ਕ੍ਰਿਸ਼ਨ ਭਨੋਟ ਭਾਜੀ ਐਂਡ ਧਾਮੀ ਭਾਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਮੈਨੂੰ ਸਟੇਜ ਦਿੱਤੀ ਸੀ। ਔਰ ਸਾਹਿਤ ਸਭਾ ਤੋਂ ਮੈਂ ਆਪਣੀ ਜਿੰਨੀ ਕੁ ਵੀ ਗਾਇਕੀ ਗਾਉਂਦੀ ਹਾਂ ਤੁਹਾਡੇ ਸਾਹਮਣੇ, ਉੱਥੋਂ ਸ਼ੁਰੂ ਕੀਤੀ ਸੀਗੀ। ਔਰ ਉਹ ਪਿਛਲੇ ਹੁਣ ਚੌਦਾਂ ਪੰਦਰਾਂ ਸਾਲ ਤੋਂ ਮੈਂ ਜਿੱਥੇ ਮੌਕਾ ਮਿਲਦਾ ਜ਼ਰੂਰ ਕੁਛ ਬਿਲੀਵ ਹੀ ਨਹੀਂ ਹੋ ਰਿਹਾ, ਸੱਚੀ ਲੱਗਦਾ ਜਿਸ ਤਰ੍ਹਾਂ ਹੁਣੇ ਭਾਜੀ ਆ ਕੇ ਇੱਥੇ ਬੈਠ ਜਾਣਗੇ। ਐਕਸੈਪਟ ਤੇ ਰਿਐਲਿਟੀ ਕਰਨੀ ਪੈਂਦੀ ਹੈ ਸਭ ਨੂੰ, ਹੈ ਨਾ? ਪਰ ਵਾਕਈ ਉਹਨਾਂ ਦਾ, ਮੈਂ ਤੇ ਹਸਪੀਟਲ ਵੀ ਉਹਨਾਂ ਨਾਲ ਗੱਲ ਕੀਤੀ ਸੀ, ਤੁਸੀਂ ਸ਼ਾਇਦ ਫੋਨ ਪਕੜਾਇਆ ਸੀ ਮੈਨੂੰ, ਤੇ ਉਹ ਕਹਿੰਦੇ ਸੀ, ਨਹੀਂ ਨਹੀਂ ਮੀਨੂ, ਮੈਂ ਆ ਜਾਣਾ ਘਰ ਹੁਣ, ਕੱਲ੍ਹ ਮੈਂ ਘਰ ਵਾਪਸ ਆ ਜਾਣਾ, ਹੈ ਨਾ? ਮਤਲਬ ਪਤਾ ਹੀ ਨਹੀਂ ਚੱਲਿਆ ਯਾਰ। ਇੱਕ ਇੱਕ ਤੁਸੀਂ ਨਾ ਇੱਕ ਕਿਸੇ ਲਈ ਤੁਸੀਂ ਕਈ ਵਾਰੀ ਉਹ ਹੁੰਦੇ ਹੋ, ਰੈਡੀ ਹੁੰਦੇ ਹੋ ਬਈ ਚਲੋ ਐਨੇ ਇਸ ਤਰ੍ਹਾਂ, ਇਹਨਾਂ ਦਾ ਸਡਨਲੀ ਸਭ ਕੁਝ ਹੋ ਗਿਆ ਨਾ, ਤੇ ਉਹ ਬਹੁਤ ਧੱਕਾ ਦਿਲ ਨੂੰ ਲੱਗਦਾ ਹੈ। ਬਹੁਤ ਹੀ ਘਾਟ ਮਹਿਸੂਸ ਹੁੰਦੀ ਹੈ ਉਹਨਾਂ ਦੀ। ਪਰਮਾਤਮਾ ਉਹਨਾਂ ਦੀ ਵਿਛੜੀ ਹੋਈ ਰੂਹ ਨੂੰ ਸ਼ਾਂਤੀ ਬਖਸ਼ਣ ਤੇ I hope he is at peace wherever he is.
ਮੈਂ ਇਨਸਾਨ ਹਾਂ, ਮੇਰੇ 'ਚ ਨੇ ਕਮਜ਼ੋਰੀਆਂ ਸੌ। ਕਦੀ ਉਹਨਾਂ ਨੇ ਇਹ ਸ਼ੋਅ ਹੀ ਨਹੀਂ ਸੀ ਹੋਣ ਦਿੱਤਾ ਕਿਤੇ ਕਿ ਉਹ ਕੋਈ ਉਸਤਾਦ ਨੇ। ਖੁਦ ਹੀ ਦੱਸਦੇ ਹੁੰਦੇ ਕਿ ਇੰਡੀਆ ਦੇ ਵਿੱਚ ਮੈਂ ਕਿਸੇ ਸਭਾ ਦੇ ਵਿੱਚ ਗਿਆ, ਉੱਥੇ ਮੈਂ ਮੁੱਖ ਮਹਿਮਾਨ ਸੀ ਤੇ ਇੰਨਾ ਸਾਦਗੀ ਦੇ ਵਿੱਚ ਰਹਿੰਦੇ ਸੀ ਕਿ ਉਹ ਕਹਿੰਦੇ ਕਿ ਉਹ ਜਿਹੜਾ ਗੇਟ ਤੇ ਖੜਾ ਸੀ ਉਹ ਮੈਨੂੰ ਕਹਿੰਦਾ, ਤੂੰ ਕੌਣ ਆ, ਚੱਲ ਇੱਥੋਂ, ਇਹ ਲੇਖਕਾਂ ਦੀ ਸਭਾ ਹੈ।
ਹੂੰ
ਤੇ ਕਹਿੰਦਾ ਮੈਂ ਕਿਹਾ ਚੰਗਾ, ਤੇ ਮੈਂ ਵਾਪਸ ਆ ਕੇ ਤੇ ਪਰਾਂ ਬੈਂਚ ਤੇ ਬਹਿ ਗਿਆ। ਤੇ ਮੁੜ ਕੇ ਕਹਿੰਦੇ ਉਹ ਉਹ ਕਿਤੇ ਅੰਦਰ ਉਡੀਕਣ ਮੈਨੂੰ, ਹਨਾ। ਤੇ ਉਹ ਕਹਿੰਦੇ ਬਾਅਦ ਦੇ ਵਿੱਚ ਕਹਿੰਦੇ ਭਨੋਟ ਆਇਆ ਹੀ ਨਹੀਂ, ਭਨੋਟ ਆਇਆ ਹੀ ਨਹੀਂ। ਤੇ ਉਹ ਕਿਸੇ ਨੇ ਕਿਹਾ ਕਿ ਬਾਹਰ ਇੱਕ ਬੈਠਾ ਆ, ਉਹ ਤਾਂ ਨਹੀਂ ਕਿਤੇ ਭਨੋਟ ਹੈਗਾ। ਤੇ ਫਿਰ ਕਹਿੰਦੇ ਉਹ ਆ ਕੇ ਕਹਿੰਦੇ ਤੂੰ ਇੱਥੇ ਬੈਠਾ ਕੀ ਕਰਦਾ? ਉਹ ਕਹਿੰਦੇ ਯਾਰ ਮੈਨੂੰ ਉਹਨਾਂ ਤੁਹਾਡੇ ਗੇਟ ਵਾਲਿਆਂ ਨੇ ਲੰਘਣ ਹੀ ਨਹੀਂ ਦਿੱਤਾ, ਹਨਾ। ਇੰਨੀ ਸਾਦਗੀ ਉਹਨਾਂ ਦੇ ਵਿੱਚ ਹੁੰਦੀ ਸੀ, ਬਹੁਤ ਸਾਦਗੀ।
ਹੂੰ ਵਾਕਈ ਸਾਰੀ
ਜਿੱਦਾਂ ਕਦੀ ਉਹਨਾਂ ਨੂੰ ਇਸ ਚੀਜ਼ ਦਾ ਈਗੋ ਕਦੀ ਦੇਖੀ ਨਹੀਂ ਸੀ ਉਹਨਾਂ ਦੇ ਵਿੱਚ ਕਿ ਮੈਂ ਕੋਈ ਉਸਤਾਦ ਆ ਜਾਂ ਮੇਰੇ ਤੋਂ ਲੋਕ ਸਿੱਖਦੇ ਨੇ, ਹਨਾ। ਫਿਰ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਸੀ ਜਦੋਂ ਉਹਨਾਂ ਨੂੰ ਕੋਈ ਨਵਾਂ ਸ਼ਾਗਿਰਦ ਜਾ ਕੇ ਕਵੇ ਨਾ ਮੈਂ ਗਜ਼ਲ ਸਿੱਖਣੀ ਆ। ਮੈਨੂੰ ਲੱਗਦਾ ਹੁੰਦਾ ਸਾਡੇ 'ਚ ਉਹ ਗੁਣ ਨਹੀਂ ਹੋਣਾ, ਸ਼ਾਇਦ ਕਦੀ ਨਾ ਹੋ ਸਕੇ। ਸਾਨੂੰ ਥੋੜ੍ਹਾ ਜਿਹਾ ਲੱਗਦਾ ਹੁੰਦਾ ਯਾਰ ਇੱਕ ਹੋਰ ਹੁਣ ਸਾਨੂੰ ਕੋਈ ਪੁੱਛਣ ਆ ਗਿਆ ਤੇ ਇਹਨੂੰ ਹੁਣ ਦੱਸਣਾ ਪਊਗਾ, ਟਾਈਮ ਲਾਉਣਾ ਪਊਗਾ, ਹਨਾ। ਪਰ ਭਨੋਟ ਸਾਹਿਬ ਨੂੰ ਚਾਅ ਚੜ੍ਹ ਜਾਂਦਾ ਹੁੰਦਾ ਸੀ। ਉਹਨਾਂ ਨੂੰ ਜਿੱਦਾਂ ਉਹਨਾਂ ਨੇ ਬੜੇ ਖੁਸ਼ ਹੋ ਕੇ ਦੱਸਣਾ, ਫਲਾਣਾ ਵੀ ਲੱਗਾ ਸਿੱਖਣ, ਫਲਾਣੀ ਵੀ ਲੱਗੀ ਸਿੱਖਣ, ਹਨਾ। ਜਿਹੜਾ ਵੀ ਉਹ ਤੋਂ ਆਉਂਦਾ ਉਹਨਾਂ ਦਾ ਜਿੱਦਾਂ ਇੱਕ ਵੱਖਰੇ ਤਰ੍ਹਾਂ ਦਾ ਉਹਨਾਂ ਦਾ ਜਲੌ ਹੁੰਦਾ ਸੀ ਦੇਖਣ ਵਾਲਾ, ਜਿੱਦਾਂ ਜਿੱਦਾਂ ਉਹਨਾਂ ਕੋਲ ਲੋਕ ਸਿੱਖਦੇ ਜਾਂ ਉਹਨਾਂ ਤੱਕ ਅਪਰੋਚ ਕਰਦੇ। ਉਹਨਾਂ ਦੇ ਸ਼ਾਗਿਰਦ ਆਸਟ੍ਰੇਲੀਆ 'ਚ ਬੈਠੇ ਆ, ਇੰਗਲੈਂਡ 'ਚ ਬੈਠੇ ਆ, ਟੋਰਾਂਟੋ ਬੈਠੇ ਆ, ਕੈਲਗਰੀ ਬੈਠੇ ਆ, ਕੈਲੀਫੋਰਨੀਆ ਬੈਠੇ, ਕਿੱਥੇ ਨਹੀਂ, ਇੰਡੀਆ 'ਚ ਤੇ ਹੈਗੇ ਹੀ ਆ। ਜਿੱਦਾਂ ਉਹਨਾਂ ਨੇ ਕਦੀ ਕਿਸੇ ਨੂੰ ਨਾ ਕੀਤੀ ਨਹੀਂ ਸੀ। ਮੈਂ ਸੋਚਦਾ ਹੁੰਦਾ ਕਈ ਵਾਰੀ ਕਿ ਇੰਨਾ ਕੰਮ ਕੋਈ ਕਿੱਦਾਂ ਕਰ ਸਕਦਾ ਕਿ ਲੋਕਾਂ ਦੀਆਂ ਗਜ਼ਲਾਂ ਠੀਕ ਕਰਨੀਆਂ, ਗਜ਼ਲਾਂ ਤੇ ਇੱਕ ਪਾਸੇ ਰਹੀਆਂ, ਕਿਤਾਬਾਂ ਭੇਜ ਦਿੰਦੇ ਸੀ ਲੋਕ, ਪੂਰੀ ਪੂਰੀ ਗਜ਼ਲ ਦੀ ਕਿਤਾਬ ਭਨੋਟ ਸਾਹਿਬ ਇਹਨੂੰ ਦੇਖ ਲਿਓ, ਇਹਨੂੰ ਚੈੱਕ ਕਰ ਦਿਓ, ਬਹਿਰਾਂ ਚੈੱਕ ਕਰ ਦਿਓ।
ਪੰਜਾਬੀ 'ਚ ਲਿਖਦੇ, ਪੰਜਾਬੀ 'ਚ ਇੱਥੇ ਥੱਲੇ ਨਾਂ ਲਿਖਦੇ ਆਪਦਾ।
ਉਹਨਾਂ ਨੇ ਕਦੀ ਕਿਸੇ ਨੂੰ ਨਾ ਕੀਤੀ ਨਹੀਂ ਸੀ। ਫਿਰ ਉਹ ਤਾਂ ਚਲੋ ਉਹਨਾਂ ਦਾ ਫੀਲਡ ਸੀ, ਵਿਸ਼ਾ ਸੀ, ਨਾਵਲ ਜਾਂ ਹੋਰ ਕੋਈ ਵਿਧਾ ਜਿਹੜੀ ਆ ਉਹਦੀਆਂ ਵੀ।
ਤੁਰਦਿਆਂ ਹੋਇਆਂ। ਇਹ ਪੰਖੇਰੂ ਉੱਡੇ ਸਾਹਾਂ ਦਾ ਮੇਰਾ ਤੁਰਦਿਆਂ ਹੋਇਆਂ, ਮੁਸਾਫਰ ਜ਼ਿੰਦਗੀ ਦਾ ਹਾਂ, ਨਹੀਂ ਸੁਸਤਾਨ ਦੀ ਇੱਛਾ।
ਕਿਆ ਬਾਤ।
ਕਿ ਜਿਹੜੀ ਉਹਨਾਂ ਦੀ ਸ਼ਾਇਰੀ 'ਚ ਉਹ ਗੱਲਾਂ ਸੀ, ਉਹ ਤਕਰੀਬਨ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਿਹੜੇ ਲੇਖਕ ਵੀ ਹੁੰਦੇ ਆ, ਆਮ ਇਨਸਾਨ ਤਾਂ ਕਹਿਣੀ ਕਰਨੀ 'ਚ ਵੀ ਹੁੰਦੇ ਆ, ਪਰ ਲੇਖਕ ਵੀ ਕਈ ਵਾਰੀ ਜਿਹੜੇ ਜਿੱਦਾਂ ਉਹਨੇ ਲਿਖਤਾਂ ਹੁੰਦੀਆਂ ਉਹੋ ਜਿਹੇ ਨਹੀਂ ਹੁੰਦੇ। ਪਰ ਜਿੱਦਾਂ ਆਪਾਂ ਇਹਨਾਂ ਨੂੰ ਦਰਵੇਸ਼ ਸ਼ਾਇਰ ਕਹਿੰਦੇ ਆ, ਤਾਂ ਇਹ ਤਕਰੀਬਨ ਉਹਨਾਂ ਨੇ ਆਪਦੇ ਸ਼ਬਦਾਂ ਮੁਤਾਬਕ ਜੋ ਲਿਖਿਆ ਵਾ ਉਹਨੂੰ ਜੀਵਿਆ। ਆਪਣੇ ਜਿਹੜੇ ਲਿਖਤਾਂ ਵਾ ਉਹਨੂੰ ਸਾਰਥਕ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜ਼ਿੰਦਗੀ ਦੀ ਮੁਸਾਫਰ ਹਾਂ ਤੇ ਮੈਨੂੰ ਸੁਸਤਾਨ ਦੀ ਜਾਂ ਸਾਹ ਲੈਣ ਦੀ ਕੋਈ ਇੱਛਾ ਨਹੀਂ।
ਰਹੇ ਉਹ, ਤੇ ਜਿੱਦਣ ਉਹਨਾਂ ਨੂੰ ਛੁੱਟੀ ਮਿਲਣੀ ਸੀ ਤੇ ਉਹ ਭੈਣ ਜੀ ਹੋਣੀ ਦੱਸਦੇ ਸੀ ਵੀ ਨਰਸਾਂ ਨੂੰ ਕਹਿੰਦੇ ਸੀ ਕਿ ਇੱਕ ਦਿਨ ਦਾ ਹੀ ਆਫ ਲੈ ਕੇ ਆਓ, ਮੈਂ ਇੱਕ ਦਿਨ ਹੀ ਰਹਿਣਾ ਘਰ, ਬਾਅਦ 'ਚ ਮੈਂ ਕੰਮ ਤੇ ਜਾਣਾ। ਤੇ ਉਹ ਨਰਸਾਂ ਕਹਿੰਦੀਆਂ ਨਹੀਂ, ਤੂੰ ਸੀਰੀਅਸਲੀ ਬਿਮਾਰ ਹੋਇਆ ਕਿ ਤੈਨੂੰ ਜ਼ਿਆਦਾ ਦਿਨ ਆਫ ਕਰਨਾ ਪੈਣਾ। ਪਰ ਉਹਨਾਂ ਨੂੰ ਜਿੱਦਾਂ ਜਿੱਦਾਂ ਕਿਰਤ ਦਾ ਵੀ ਇੱਕ ਨਸ਼ਾ ਸੀ, ਹਮੇਸ਼ਾ ਹੀ ਉਹਨਾਂ ਨੇ ਜਿਹੜਾ ਆ ਕਿਤੇ ਵੀ ਕੰਟਰੀਬਿਊਸ਼ਨ ਹੋਣੀ, ਅਸੀਂ ਗਜ਼ਲ ਮੰਚ ਦਾ ਕੋਈ ਪ੍ਰੋਗਰਾਮ ਕਰਨਾ ਜਾਂ ਉੱਥੇ ਕੋਈ ਥੋੜ੍ਹੀ ਬਾਹਲੀ ਅਸੀਂ ਉਗਰਾਹੀ ਕਰਨੀ ਕਿ ਆਪਾਂ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰ ਲਈਏ, ਤੇ ਉਹਨਾਂ ਨੂੰ ਇਹ ਫਿਕਰ ਹੁੰਦਾ ਸੀ ਕਿ ਕਿਤੇ ਇੱਦਾਂ ਨਾ ਹੋਵੇ ਮੇਰੇ ਤੋਂ ਲੈਣ ਨਾ ਕਿ ਸਾਡਾ ਉਸਤਾਦ ਆ, ਇਹ ਤੋਂ ਨਹੀਂ ਲੈਣੇ, ਹੈ ਨਾ। ਤੇ ਉਹਨਾਂ ਨੇ ਸਾਨੂੰ ਪਾਸੇ ਤੇ ਉਹ ਕਹਿਣਾ ਵੀ ਮੈਨੂੰ ਦੱਸ ਦਿਓ, ਮੈਂ ਜ਼ਰੂਰ ਕੰਟਰੀਬਿਊਟ ਕਰਨਾ। ਈਵਨ ਜੇ ਅਸੀਂ ਨਹੀਂ ਵੀ ਕਈ ਕਈ ਚਿਰ ਪੈਸੇ ਕਈ ਵਾਰੀ ਇਕੱਠੇ ਕਰਦੇ ਤੇ ਉਹਨਾਂ ਨੂੰ ਲੱਗਣਾ ਕਿ ਕਿਤੇ ਨਾ ਮੇਰੇ ਤੋਂ ਪਿੱਛੇ ਨਾ ਕਰ ਲਏ ਹੋਣ। ਫਿਰ ਉਹਨਾਂ ਨੇ ਪੁੱਛਣਾ ਕਿ ਤੁਸੀਂ ਪੈਸੇ ਇਕੱਠੇ ਕੀਤੇ, ਕਾਫੀ ਚਿਰ ਹੋ ਗਿਆ ਹੁਣ ਤੁਸੀਂ ਪੈਸੇ ਨਹੀਂ ਕਦੇ ਇਕੱਠੇ ਕੀਤੇ। ਮੈਂ ਕਹਿਣਾ ਉਸਤਾਦ ਜੀ ਅਜੇ ਹੈਗੇ ਪੈਸੇ। ਮੈਂ ਕਹਿਣਾ ਨਹੀਂ, ਮੈਨੂੰ ਦੱਸ ਦਿਓ, ਇੱਦਾਂ ਨਾ ਕਰਿਓ ਕਿ ਮੈਨੂੰ ਦੱਸਿਓ ਨਾ। ਫਿਰ ਕੈਲੀਫੋਰਨੀਆ ਪਿਛਲੀ ਪਿਛਲੇ ਸਾਲ ਅਸੀਂ ਗਏ ਸੀ, ਕਾਨਫਰੰਸ ਸੀਗੀ, ਉੱਥੇ ਉਹ ਮੇਰੇ ਨਾਲ ਹੀ ਰੂਮ 'ਚ ਰਹੇ ਤਿੰਨ ਚਾਰ ਦਿਨ ਅਸੀਂ ਇਕੱਠੇ ਹੋਟਲ ਦੇ ਰੂਮ 'ਚ, ਤੇ ਕਾਫੀ ਗੱਲਾਂ ਬਾਤਾਂ ਹੋਈਆਂ। ਤੇ ਉਹਨਾਂ ਨੂੰ ਹੁਣ ਬੜਾ ਚਾਅ ਸੀ, ਕਹਿੰਦੇ ਹੁਣ ਮੈਂ ਆਲਮੋਸਟ ਰਿਟਾਇਰਮੈਂਟ ਦੇ ਨੇੜੇ ਆ ਤੇ ਹੁਣ ਆਪਾਂ ਨਾ ਸਾਰੇ ਸ਼ਹਿਰਾਂ ਦੇ ਵਿੱਚ ਜਿੱਥੋਂ ਵੀ ਕਿਤੇ ਸੱਦਾ ਆਇਆ ਆਪਾਂ ਜਾਇਆ ਕਰਨਾ ਉੱਥੇ। ਤੇ ਮੈਨੂੰ ਕਹਿੰਦੇ ਕਿ ਤੁਸੀਂ ਨਾ ਕਿਤੇ ਵੀ ਕਿਤੇ ਸੱਦਾ ਆਉਂਦਾ ਮੈਨੂੰ ਦੱਸ ਦਿਆ ਕਰਿਓ, ਮੈਂ ਆਪਣੀ ਟਿਕਟ ਜਾਂ ਜੋ ਵੀ ਖਰਚਾ ਆਪਣਾ ਮੈਂ ਆਪ ਦੇਣਾ, ਹੈ ਨਾ। ਇੱਦਾਂ ਨਾ ਤੁਸੀਂ ਨਾ ਮੇਰੇ ਲਈ ਕਦੀ ਵੀ ਪੈਸਾ ਕੋਈ ਕਿਤੇ ਵੀ ਖਰਚਿਓ, ਮੈਂ ਹਰੇਕ ਥਾਂ ਆਪ ਕੰਟਰੀਬਿਊਟ ਕਰਨਾ ਨਾ। ਤੇ ਮੈਂ ਕਹਿਣਾ ਕੋਈ ਨਹੀਂ ਭਨੋਟ ਸਾਹਿਬ, ਜੇ ਕਿਤੇ ਹੋਇਆ ਆਪਾਂ ਕੋਈ ਨਹੀਂ ਕਰ ਲੈਂਦੇ ਆਪਾਂ, ਅਸੀਂ ਸਾਡੇ ਪੈਸੇ ਵੀ ਤੁਹਾਡੇ ਹੀ ਆ। ਤੇ ਉਹਨਾਂ ਕਹਿਣਾ ਨਹੀਂ। ਦੂਜੇ ਪਾਸੇ ਜਿੱਦਾਂ ਉਹਨਾਂ ਨੂੰ ਇੱਕ ਉਹਨਾਂ ਦਾ ਸ਼ੇਰ ਆ ਕਿ ਰੋਜ਼ ਮਿਹਨਤ ਕਰਨੀ, ਰੋਜ਼ ਜਿੱਦਾਂ ਆਪਾਂ ਕਹਿੰਦੇ ਵੀ ਦਿਹਾੜੀ ਲਾਉਣ ਜਾਂਦਾ ਬੰਦਾ, ਹਨਾ, ਨਵਾਂ ਖੂਹ ਪੁੱਟਣਾ ਪੈਂਦਾ ਹੈ ਨਿਸ ਦਿਨ ਤਾਂ ਕਿਤੇ ਜਾ ਕੇ, ਨਵਾਂ ਖੂਹ ਪੁੱਟਣ।
ਪਤਾ ਲੱਗਿਆ, ਇੰਨਾ ਸ਼ੌਕ ਲੱਗਿਆ ਮਨ ਨੂੰ, ਇੰਨੀ ਸੱਚੇ ਨਹੀਂ ਆਇਆ ਵੀ ਹੈ ਆਹ ਕੀ ਹੋ ਗਿਆ। ਅਸੀਂ ਤਾਂ ਵੈਸੇ ਹੀ ਪੇਂਡੂ ਹਾਂ, ਮੇਰਾ ਪਿੰਡ ਸ਼ੰਗਨਾ, ਤੁਹਾਡਾ ਭੈਣੀ ਸਾਹਿਬ ਹੈ। ਮੈਂ ਤੁਹਾਡੇ ਵਿਆਹ ਵੀ ਗਈ ਸੀਗੀ ਜੀ। ਤੁਸੀਂ ਘੋੜੇ ਵਿਆਹੇ ਹੋਏ ਹੈ ਨਾ? ਹਾਂ, ਚਲੋ। ਪਰ ਭਨੋਟ ਸਾਹਿਬ ਹੁਣ ਇੰਨੇ ਵਧੀਆ ਇਨਸਾਨ ਸੀਗੇ, ਮੇਰੇ ਕੋਲ ਤਾਂ ਲਫ਼ਜ਼ ਹੀ ਨਹੀਂ, ਮੈਂ ਕੀ ਕਹਾਂ ਵੀ ਇੰਨਾ I can't speechless ਹਾਂ ਮੈਂ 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 ਬੋਲ ਵੀ ਨਹੀਂ ਸਕਦੀ ਜ਼ਿਆਦਾ, ਕਿਉਂਕਿ ਮੈਂ ਵੀ ਥੋੜ੍ਹੀ ਹਾਰਟ ਪੇਸ਼ੈਂਟ ਹਾਂ। ਉਹਨਾਂ ਦੀਆਂ ਗਜ਼ਲ ਹੈਗੀ, ਮੈਂ ਉਹਨਾਂ ਦੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬੜਾ ਦੁਸ਼ਵਾਰ ਲਿਖਣਾ ਪਰ ਲਿਖੇ ਬਿਨ ਰਹਿ ਨਹੀਂ ਹੁੰਦਾ, ਕਹਿੰਦੇ ਨੇ।
ਹੂੰ।
ਬੜਾ ਦੁਸ਼ਵਾਰ ਲਿਖਣਾ ਪਰ ਲਿਖੇ ਬਿਨ ਰਹਿ ਨਹੀਂ ਹੁੰਦਾ, ਜਦੋਂ ਸੰਵੇਦਨਾ ਦਾ ਦਰਦ ਮੈਥੋਂ ਸਹਿ ਨਹੀਂ ਹੁੰਦਾ।
ਔਰ
ਚੁਭੇ ਜਿਉਂ ਨੋਕ ਖੰਜਰ ਦੀ, ਚੁਭੇ ਜਿਉਂ ਨੋਕ ਖੰਜਰ ਦੀ ਮੇਰੇ ਸੀਨੇ 'ਚ ਰਹਿ ਰਹਿ ਕੇ, ਪਿਆ ਜੋ ਅਣਕਿਹਾ ਹਾਲੇ, ਜੋ ਮੈਥੋਂ ਕਹਿ ਨਹੀਂ ਹੁੰਦਾ, ਜੋ ਮੈਥੋਂ ਕਹਿ ਨਹੀਂ ਹੁੰਦਾ।
ਹੂੰ।
ਕਿਸੇ ਮੰਜ਼ਲ ਨੇ ਪੈਰਾਂ ਵਿੱਚ ਮੇਰੇ ਬੇੜੀ ਨਹੀਂ ਪਾਈ, ਕਿਸੇ ਮੰਜ਼ਲ ਨੇ ਪੈਰਾਂ ਵਿੱਚ ਮੇਰੇ ਬੇੜੀ ਨਹੀਂ ਪਾਈ, ਮੇਰੇ ਪੈਰਾਂ 'ਚ ਭਟਕਣ ਹੈ ਕਿ ਮੈਥੋਂ ਬਹਿ ਨਹੀਂ ਹੁੰਦਾ। ਨਾ ਅੰਤ ਸੱਚ ਕੋਈ, ਇੱਕ ਜੇ ਆਖੇ ਕਿ ਇਹ ਸੱਚ ਹੈ, ਉਸੇ ਹੀ ਪਲ ਕਹੇ ਦੂਜਾ ਕੋਈ ਕਿ ਇਹ ਨਹੀਂ ਹੁੰਦਾ। ਕਿਨਾਰੇ ਬੈਠ ਕੇ ਮੈਂ ਕਿਸ਼ਨ ਘੋਗੇ ਸਿੱਪੀਆਂ ਚੁਣਦਾ ਚੁਗਦਾ, ਕਿਨਾਰੇ ਬੈਠ ਕੇ ਮੈਂ ਕਿਸ਼ਨ ਘੋਗੇ ਸਿੱਪੀਆਂ ਚੁਗਦਾ, ਕਿਵੇਂ ਮੋਤੀ ਮਿਲਣ ਸਾਗਰ ਚ ਗਹਿਰਾ ਲਹਿ ਨਹੀਂ ਹੁੰਦਾ। ਬੜਾ ਦੁਸ਼ਵਾਰ ਲਿਖਣਾ, ਪਰ ਲਿਖੇ ਬਿਨ ਰਹਿ ਨਹੀਂ ਹੁੰਦਾ, ਜਦੋਂ ਸੰਵੇਦਨਾ ਦਾ ਦਰਦ ਮੇਥੋਂ ਸਹਿ ਨਹੀਂ ਹੁੰਦਾ। ਕਿਸ਼ਨ ਸਾਹਿਬ, ਭਨੋਟ ਵੀਰ।
ਬਹੁਤ ਹੀ ਅਦਬ ਸਤਿਕਾਰ ਯੋਗ ਕ੍ਰਿਸ਼ਨ ਭਨੋਟ ਜੀ। ਫਰਵਰੀ 'ਚ ਜਦੋਂ ਮੈਂ, ਵੈਸੇ ਮੈਂ ਨਵੰਬਰ 'ਚ ਆਇਆ ਸੀਗਾ ਜੀ ਐਡਮਿਟਡ ਆਪਣੀ ਬੇਟੀ ਕੋਲ, ਪਹਿਲੀ ਵਾਰ ਹੀ ਆਇਆ ਇੱਥੇ। ਮੈਂ ਜ਼ਿਆਦਾ ਵਾਰਤਕ ਲਿਖਦਾ ਤੇ ਪੱਤਰਕਾਰੀ ਕਰਦਾ, ਬਠਿੰਡੇ ਤੋਂ ਹਾਂ ਜੀ, ਗੁਰਨੈਬ ਸਾਜਨ। ਸੋ ਮੈਨੂੰ ਵੀ ਲੱਗਿਆ ਵੀ ਸਾਨੂੰ ਵੀ ਇੱਕ ਵਿਦਿਆਰਥੀ ਹੋਣਾ ਚਾਹੀਦਾ ਉਹਨਾਂ ਦਾ। ਮੈਂ ਮੈਂ ਜਾਣਦਾ ਨਹੀਂ, ਜ਼ਿਆਦਾਤਰ ਉਹਨਾਂ ਨੂੰ ਪੜ੍ਹਿਆ ਨਹੀਂ ਭਨੋਟ ਸਾਹਿਬ ਨੂੰ, ਪਰ ਲੱਗਦਾ ਵੀ ਹੁਣ ਉਹ ਤਾਂ ਦੁਨੀਆ ਤੋਂ ਚਲੇ ਗਏ ਤੇ ਸਾਨੂੰ ਇਹੋ ਜਿਹੇ ਸ਼ਖਸ ਦਾ ਵੀ ਸਾਨੂੰ ਵੀ ਕਿਤੇ ਵਿਦਿਆਰਥੀ ਹੋਣਾ ਚਾਹੀਦਾ ਸੀ, ਸਾਨੂੰ ਵੀ ਕੁਝ ਸਿੱਖਣ ਦਾ ਮੌਕਾ ਮਿਲਣਾ ਚਾਹੀਦਾ ਸੀ ਉਹਨਾਂ ਤੋਂ। ਸੋ ਇਹ ਮੈਂ ਬੈਠੇ ਬੈਠੇ, ਕਿਉਂਕਿ ਮੈਂ ਬੋਲ ਤਾਂ ਕਿੰਨਾ ਸਮਾਂ ਹੀ ਬੋਲ ਸਕਦਾ ਤੇ ਪਰ ਅੱਜ ਮੈਨੂੰ ਲੱਗਦਾ ਨਹੀਂ ਸੀ ਵੀ ਮੇਰਾ ਬੋਲਣਾ ਕੋਈ ਸਹੀ ਹੋਊਗਾ ਇੱਥੇ। ਪਰ ਜਿਹੜਾ ਦੁੱਖ ਦੀ ਘੜੀ ਹੁੰਦੀ ਹੈ ਪਰਿਵਾਰ ਨਾਲ ਤੇ ਤੁਹਾਡੇ ਜਿਹੜੇ ਅਦਬ ਸਤਿਕਾਰਯੋਗ ਤੁਸੀਂ ਹਾਜ਼ਰ ਹੋਏ ਆ, ਉਹਦੇ ਵਿੱਚ ਸਭ ਸਾਹ ਹਰੇਕ ਕੋਈ ਕਰ ਸਕਦਾ। ਸੋ ਭਨੋਟ ਸਾਹਿਬ ਵਰਗੇ ਜਿਹੜੀਆਂ ਇੱਕ ਚੱਲਦੀਆਂ ਫਿਰਦੀਆਂ ਸੰਸਥਾਵਾਂ, ਜਿੱਥੋਂ ਇੱਕ ਬਹੁਤ ਵੱਡੇ ਤੁਸੀਂ ਦੱਸਿਆ ਵੀ ਮੈਂ ਵੀ ਸੁਣਿਆ ਵੀ ਐਡੇ ਵੱਡੇ ਇੱਕ ਗਜ਼ਲਕਾਰ ਸੀਗੇ ਜੀ ਤੇ ਪਿਤਾਮਾ ਸੀ ਗਜ਼ਲ ਦੇ, ਤੇ ਉਹਨਾਂ ਤੋਂ ਜਿਹੜੇ ਸਿੱਖਿਆ ਲੈ ਕੇ ਗਏ ਆ ਉਹ ਤਾਂ ਹੁਣ ਤੱਕ ਕਿੱਥੋਂ ਤੱਕ ਪਹੁੰਚ ਗਏ ਹੋਣੇ ਆ। ਤੇ ਅਸੀਂ ਤਾਂ ਚਲੋ ਪਹਿਲੀ ਵਾਰ ਆਏ ਆ ਤੇ ਸਾਨੂੰ ਲੱਗਿਆ ਵੀ ਸਾਨੂੰ ਵੀ ਉਹਨਾਂ ਦਾ ਇੱਕ ਉਹਨਾਂ ਦਾ ਸੰਗਤ ਕਰਨੀ ਚਾਹੀਦੀ ਸੀ, ਤੇ ਚਲੋ ਪ੍ਰਮਾਤਮਾ ਨੇ ਇਹ ਸਾਨੂੰ ਨਹੀਂ ਬਖਸ਼ਿਆ। ਸੋ ਮੈਂ ਇੱਥੇ ਸਾਡੇ ਅੰਗਰੇਜ਼ ਸਿੰਘ ਬਰਾੜ ਜੀ ਤੇ ਮੇਜਰ ਗਿੱਲ ਸਾਹਿਬ, ਇਹਨਾਂ ਨੇ, ਮੈਂ ਇੱਥੇ ਤਾਂ ਕੁਦਰਤੀ ਮੈਂ ਤਾਂ ਘਰ ਇੱਥੇ ਬੈਠਾ ਸੀ, ਕਿਸੇ ਕੋਲ ਹੋਰ ਦੋਸਤ ਕੋਲੇ ਆਇਆ ਸੀ ਤੇ ਉਹਨਾਂ ਨੇ ਸਾਨੂੰ ਬੁਲਾ ਲਿਆ ਸੀ ਵੀ ਅੱਜ ਇੱਕ ਮਤਲਬ ਸੋਗ ਸਮਾਗਮ ਆ ਕ੍ਰਿਸ਼ਨ ਭਨੋਟ ਜੀ ਤੇ ਇੱਕ ਗਜ਼ਲ ਜਿਹੜੀ ਸੰਸਥਾ ਤੁਹਾਡੀ ਸਰੀ 'ਚ। ਸੋ ਮੈਂ ਉਹਨਾਂ ਦੇ ਪਰਿਵਾਰ ਨਾਲ ਤੇ ਸਾਰੇ ਜਿਹੜੇ ਆਪਣੇ ਸਾਹਿਤਕਾਰ ਅਦਬ ਸਤਿਕਾਰਯੋਗ ਜੁੜੇ ਆ ਉਹਨਾਂ ਨਾਲ ਕ੍ਰਿਸ਼ਨ ਭਨੋਟ ਜੀ ਦੇ ਚਲੇ ਜਾਣ ਤੇ ਦੁੱਖ ਸਾਂਝਾ ਕਰਦਾ। ਤੇ ਇੱਕ ਜਾਂਦਾ ਜਾਂਦਾ कश्तियां बह जाती है जब तूफान चले जाते हैं, कश्तियां बह जाती है जब तूफान चले जाते हैं, यादें रह जाती है जब ਕ੍ਰਿਸ਼ਨ ਭਨੋਟ ਜੀ ਵਰਗੇ ਅਦਬ ਸਤਿਕਾਰ ਇਨਸਾਨ ਚਲੇ जाते हैं, ਇਨਸਾਨ ਚਲੇ जाते हैं। ਧੰਨਵਾਦ।
ਸ਼ਰਧਾਂਜਲੀ ਸਮਾਗਮ ਦੇ ਅਖੀਰ ਤੇ ਕ੍ਰਿਸ਼ਨ ਭਨੋਟ ਜੀ ਦੇ ਸ਼ਾਗਿਰਦ ਗੌਤਮ ਜੀ ਨੇ ਸਭ ਨੂੰ ਜੀ ਆਇਆਂ ਨੂੰ ਆਖਿਆ, ਧੰਨਵਾਦ ਕੀਤਾ, ਜੋ ਪਰਿਵਾਰ ਦੇ ਦੁੱਖ ਦੀ ਘੜੀ ਵਿੱਚ ਕਵੀ, ਸ਼ਾਇਰ, ਲੇਖਕ, ਪੱਤਰਕਾਰ ਸਾਥੀ ਪਹੁੰਚੇ ਨੇ। ਇਹ ਸਾਂਝੀ ਤਸਵੀਰ ਹੈ ਜੀ।